ਪੰਜਾਬ ਸਣੇ ਪੂਰੇ ਉੱਤਰੀ ਭਾਰਤ ਵਿੱਚ ਕਈ ਇਲਾਕੇ ਵਿੱਚ 20 ਪਿਆਜਿਸ ਕਾਰਨ ਮੌਸਮ ਕਾਫੀ ਕੁਸ਼ਗਵਾਰ ਹੋ ਗਿਆ ਲੋਕਾਂ ਨੂੰ ਪਿਛਲੇ ਕਈ ਦਿਨਾਂ ਤੋਂ ਪੈ ਰਹੀ ਆਤੀ ਗਰਮੀ ਅਤੇ ਹੁਮਸਤੋਂ ਰਾਤ ਮਿਲੀ ਹਾਲਕ ਕਿ ਮੀਤ ਹਨੇਰੀ ਨੂੰ ਲੈ ਕੇ ਮੌਸਮ ਵਿਭਾਗ ਨੇ ਪੰਜਾਬ ਸਣੇ ਕਈ ਸੂਬਿਆਂ ਵਿੱਚ ਅਲਰਟ ਜਾਰੀ ਕੀਤਾ ਹੈ ਪੰਜਾਬ ਪੂਰਬੀ ਮਾਲਵਾ ਖੇਤਰ ਚ ਤੇਜ਼ ਹਵਾਵਾਂ ਚੱਲਣ ਦੀ ਆ ਤੇ ਕੁਝ ਥਾਵਾਂ ਤੇ ਹਲਕੀ ਬਾਰਿਸ਼ ਨੇ ਮੌਸਮ ਨੂੰ ਬਦਲ ਦਿੱਤਾ ਹੈ ਪੰਜਾਬ ਦੇ 11 ਜ਼ਿਲ੍ਹਿਆਂ ਵਿੱਚ ਮੀਂਹ ਅਤੇ ਤੇਜ਼ ਹਵਾਵਾਂ ਚੱਲਣ ਲਈ ਅਲਰਟ ਜਾਰੀ ਕੀਤਾ ਗਿਆ ਹੈ ਇਸ ਮੁਤਾਬਕ ਮਾਨਸਾ ਸੰਗਰੂਰ ਬਰਨਾਲਾ ਫਤਿਹਗੜ੍ਹ ਸਾਹਿਬ ਪਟਿਆਲਾ ਐਸਐਸ ਨਗਰ ਠਿੰਡਾ ਤੇ ਸ਼੍ਰੀ ਮੁਕਤਸਰ ਸਾਹਿਬ ਫਰੀਦਕੋਟ ਲੁਧਿਆਣਾ ਤੇ ਚੰਡੀਗੜ੍ਹ ਵਿੱਚ ਮੀਂਹ ਪੈ ਸਕਦਾ ਹੈ ਉੱਥੇ ਹੀ ਦੂਜੇ ਪਾਸੇ ਹਰਿਆਣਾ ਵਿੱਚ ਵੀ ਮੀਂਹ ਮਾਨਸੂਨ ਕਾਰਨ ਤੇਜ਼ ਹਵਾਵਾਂ ਅਤੇ بارش ਨੇ ਗਰਮੀ ਤੋਂ ਰਾਹਤ ਦਿੱਤੀ ਹੈ ਮੁੱਖ ਮੰਤਰੀ ਭਗਵੰਤ ਮਾਨ ਪਰਿਵਾਰ ਸਮੇਤ ਜਲੰਧਰ ਵਿੱਚ ਲਏ ਗਏ ਕਿਰਾਏ ਦੇ ਮਕਾਨ ਵਿੱਚ ਸ਼ਿਫਟ ਹੋ ਗਏ ਹਨ ਇਸ ਦੀ ਜਾਣਕਾਰੀ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸੋਸ਼ਲ ਮੀਡੀਆ ਜ਼ਰੇ ਦਿੱਤੀ ਗਈ ਹੈ ਜਲੰਧਰ ਵਿੱਚ ਲਏ ਗਏ ਘਰ ਵਿੱਚ ਸ਼ਿਫਟ ਹੋਣ ਤੋਂ ਬਾਅਦ ਫੇਸਬੁੱਕ ਤੇ ਤਸਵੀਰਾਂ ਸਾਂਝੀਆਂ ਕਰਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਨੇ ਲਿਖਿਆ ਹੈ ਕਿ ਪਿਛਲੇ ਦਿਨੀ ਮੈਂ ਕਿਹਾ ਸੀ ਕਿ ਜਲੰਧਰ ਵਿੱਚ ਕਿਰਾਏ ਤੇ ਘਰ ਲੈ ਰਿਹਾ ਹਾਂ ਮੈਂ ਜਲੰਧਰ ਵਿਖੇ ਪਰਿਵਾਰ ਸਮੇਤ ਘਰ ਵਿੱਚ ਰਹਾਂਗਾ ਅੱਗੇ ਲਿਖਦੇ ਆਉਣਾ ਕਿ ਹੈ ਕਿ ਮਾਝੇ ਤੇ ਦੁਆਬੇ ਦੇ ਲੋਕਾਂ ਨੂੰ ਹੁਣ ਚੰਡੀਗੜ੍ਹ ਜਾਣ ਦੀ ਜ਼ਰੂਰਤ ਨਹੀਂ ਪਵੇਗੀ ਉਹਨਾਂ ਦੀਆਂ ਸਮੱਸਿਆਵਾਂ ਤੇ ਮਸਲਿਆਂ ਦਾ ਹੱਲ ਇੱਥੇ ਹੀ ਬੈਠ ਕੇ ਨਿਪਟਾ ਲਿਆ ਜਾਵੇਗਾ। ਅਸੀਂ ਲੋਕਾਂ ਦੀ ਖੱਜਲ-ਖੁਆਰੀ ਨੂੰ ਘਟ ਅਤੇ ਲੋਕਾਂ ਨੂੰ ਆਪਣੇ ਨਾਲ ਸਿੱਧਾ ਆਪਤਾ ਕਾਇਮ ਕਰਨ ਲਈ ਹਰ ਸੰਭਵ ਉਪਰਾਲਾ ਕਰ ਰਹੇ ਹਾਂ। ਜਲੰਧਰ ਜਿਮਣੀ ਚੌਂ ਨੂੰ ਲੈ ਕੇ ਇਕਲਦ ਲੁੱਲੋ ਵੱਟਾ ਐਲਾਨ ਕੀਤਾ ਗਿਆ ਹੈ। ਸ਼੍ਰੋਮਣੀ ਕਾਲਦਲ ਦੇ ਸੀਨੀਅਰ ਆਗੂ ਦਲਜੀਤ ਚੀਮਾ ਨੇ ਕਿਹਾ ਕਿ ਸਾਡਾ ਜਲੰਧਰ ਜਿਮਣੀ ਚੌਂ ਲਈ ਕੋਈ ਵੀ ਅਧਿਕਾਰਿਤ ਉਮੀਦਵਾਰ ਨਹੀਂ ਹੋਵੇਗਾ। ਜਿਸ ਲਈ ਅਸੀਂ ਇਹਨਾਂ ਅੰਦਰ ਵਿੱਚ ਬਸਪਾ ਨੂੰ ਸਮਰਥਨ ਦੇ ਰਹੇ ਹਾਂ ਦੱਸਦੇ ਕਿ 2022 ਵਿਧਾਨ ਸਭਾ ਚੋਣਾਂ ਦੌਰਾਨ ਵੀ ਅਕਾਲ ਦਲ ਨੇ ਬਸਪਾ ਵਿਚਾਲੇ ਗੱਠ ਜੋੜ ਸੀ ਹੁਣ ਅਕਾਲ ਦਲ ਵੱਲੋਂ ਜਲੰਧਰ ਵੈਸਟ ਜਿਮਣੀ ਚੋਣ ਦੇ ਮੈਦਾਨ ਵਿੱਚ ਉਤਰੇ ਬਸਪਾ ਦੇ ਉਮੀਦਵਾਰ ਬਿੰਦਰ ਲਖਾ ਦੀ ਹਮਾਇਤ ਕੀਤੀ ਜਾਵੇਗੀ ਉਥੇ ਹੀ ਦੱਸਣੀ ਯੋਗ ਹੈ ਕਿ ਅਕਾਲ ਦਲ ਨੇ ਬੀਤੇ ਕੱਲ ਸੁਰਜੀਤ ਕੋਰ ਤੋਂ ਆਪਣਾ ਸਮਰਥਨ ਵਾਪਸ ਲੈ ਲਿਆ ਸੀ ਇਸ ਫੈਸਲੇ ਤੋਂ ਬਾਅਦ ਵੀ ਬਾਗੀ ਗੁੱਟ ਦੇ ਆਗੂਆਂ ਤੇ ਅਕਾਲ ਦਲ ਦੇ ਆਗੂਆਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਹਨ ਇਸ ਵਿਚਾਰੇ ਕਲਦਰ ਵੱਲੋਂ ਬਸਪਾ ਦੇ ਵੀਰਵਾਰ ਦੀ ਨੰਦ ਕਰਨ ਦਾ ਐਲਾਨ ਕੀਤਾ ਗਿਆ ਹੈ ਦੱਸਦੇ ਕਿ ਸ਼੍ਰੋਮਣੀ ਕਲਦਰ ਵਿੱਚ ਪ੍ਰਧਾਨ ਬਦਲੀ ਬਾਗੀ ਗੁੱਟਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਜੇ ਦਾ ਜਵਾਬ ਦਿੰਦਿਆਂ ਕਲਦਰ ਨੇ ਕਿਹਾ ਹੈ ਕਿ ਜੇਕਰ ਕਿਸ ਨੇ ਆਪਣੀ رائے ਰੱਖਣੀ ਹੈ ਤਾਂ ਉਹ ਪਾਰਟੀ ਦੇ ਪਲੇਟਫਾਰਮ ਤੇ ਗੱਲ ਰੱਖੇ ਜਲੰਧਰ ਪੱਛਮੀ ਸੀਟ ਤੇ ਕਾਂਗਰਸ ਦੇ ਉਮੀਦਵਾਰ ਨੇ ਪ੍ਰਚਾਰ ਕਰਨ ਪਹੁੰਚੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਨੇ ਸੀਐਮ ਭਗਵੰਤ ਮਾਨ ਤੇ ਜਲੰਧਰ ਵਿੱਚ ਪ੍ਰਚਾਰ ਕਰਨ ਦੇ ਲਈ ਘਰ ਲੈਣ ਤੇ ਧੰਕਸਿਆ ਹੈ ਉਹਨਾਂ ਕਹਿੰਦੇ ਕਿ 10 ਜੁਲਾਈ ਤੋਂ ਬਾਅਦ ਵਿਧਾਨ ਸਭਾ ਹਲਕਾ ਜਲੰਧਰ ਪੱਛਮੀ ਦੇ ਲੋਕ ਭਗਵੰਤ ਮਾਨ ਨੂੰ ਉਹਨਾਂ ਦੇ ਮੰंजे ਸਮੇਤ ਪਿੰਡਸ ਤੋਂ ਛੱਡ ਕੇ ਆਉਣਗੇ ਇਸ ਦਿਨ ਲਈ ਪ੍ਰਤਾਪ ਬਾਜਵਾ ਨੇ ਕਿਹਾ ਕਿ ਜਲੰਧਰ ਪੱਛਮੀ ਸੀਟ ਤੇ ਚੋਣਾ ਹੋਣ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦੀ ਕੁਰਸੀ ਵੀ ਖਤਰੇ ਵਿੱਚ ਹੈ ਮੈਂ ਇੱਕ ਪ੍ਰੋਮਿਸ ਕਰਨਾ ਪੰਜਾਬ ਦੇ ਲੋਕਾਂ ਨੂੰ ਕਿ ਜੋ ਮੈਨੂੰ ਮਹਿਸੂਸ ਹੋ ਰਿਹਾ ਇੱਥੇ ਆ ਕੇ ਭਗਵੰਤ ਮਾਨਜੀ ਦਾ 52 ਪਾਵਿਆਂ ਸਮੇਤ ਜਿਲੰਦਰ ਵਸਤੇ ਲੋਕਾਂ ਨੇ ਚੁੱਕੇ ਇਹਦੇ ਪਿੰਡ ਸਤੌਜੇ ਦੀ ਬੰਬੀ ਦੇ ਛੱਡ ਕੇਣਾ 10 ਤਰੀਕ ਤੋਂ ਬਾਅਦ ਇਹ ਮੈਨੂੰ ਪੂਰ ਨੂੰ ਫੇਕ ਲੇਕਿਨ ਹੁਣ ਅਗਲੀ ਗੱਲ ਤੁਸੀਂ ਹੁਣ ਜਵਾਬ ਬਦੋਰ ਦੇ ਹੁਣ ਲੋਟਸ ਆਪਰੇਸ਼ਨ ਦੀ ਦਾ ਲੋਟਸ ਤਾਂ ਮੈਂ ਦੱਸਣਾ ਤੇ ਨਾ ਵੇਖੋ ਇਸ ਤੋਂ ਵੱਡੀ ਬਦਕਿਸਮਤੀ ਜਿਹੜੇ ਆਦਮੀ ਨੂੰ ਸ਼ਾਰਨੋਂ ਪਹਿਲੇ ਜਿਹੜਾ ਸ਼ੀਤਲ ਲੁੰਗਰਾਲ ਇਹ ਹਿਸਟਰੀ ਸ਼ੀਟਰ ਨੋਨ ਐਸ ਸ਼ੀਟਰ ਉਹ ਪਾਰਟੀ ਜਿਹੜੀ ਬਦਲਾਅ ਦੀ ਗੱਲ ਕਰਦੀ ਸੀ ਅਸੀਂ ਸਾਫ਼ ਸੁਥਰੀ ਰਾਜਨੀਤੀ ਲੈ ਕੇ ਆਵਾਂਗੇ ਸ਼ਹਿਰਾਂ ਦੀਆਂ ਸਥਾ ਵਿੱਚੋਂ ਇਲੈਕਸ਼ਨਾਂ ਜਿਹੜੀਆਂ ਤੁਹਾਡੀ ਗੱਲ ਰੱਖੀ ਜਾਏਗੀ ਪਿੰਡਾਂ ਦੀਆਂ ਸਥਾ ਚ ਰੱਖੀ ਜਾਏਗੀ ਨੋਨ ਹਿਸਟਰੀ ਸ਼ੀਟਰ ਉਹਨੇ ਡੇਗੜ ਦਿੱਤੀ ਫਿਰ ਨੋਨ ਹਿਸਟਰੀ ਸ਼ੀਟਰ ਨੇ ਉਹੀ ਕੰਮ ਕੀਤਾ ਜਿਹੜਾ ਉਹਦੀ ਇੱਕ ਉਹਦਾ ਤੌਰ ਤਰੀਕਾ ਸੀ ਸਾਰੇ ਨੂੰ ਪਹਿਲੇ ਇੱਕ ਸਪੈਸ਼ਲ ਸੈਸ਼ਨ ਜਿਹੜਾ ਭਗਵੰਤ ਮਾਨ ਦੀ ਪਾਰਟੀ ਨੇ ਤੇ ਇਹਨਾਂ ਦੀ ਸਰਕਾਰ ਨੇ ਧੋਖਾ ਕੀਤਾ ਪੰਜਾਬ ਕਰੋੜਾ ਰੁਪਏ ਇੱਕ ਸੈਸ਼ਨ ਤੇ ਕਰੋੜ ਰੁਪਈਆ ਰੋਜ਼ ਦਾ ਖਰਚ ਹੁੰਦਾ ਇਹਨਾਂ ਸੈਸ਼ਨ ਸੱਦੇ ਆ ਉਹਦੇ ਵਿੱਚ ਇਲਜ਼ਾਮ ਲਗਾਇਆ ਫਲੋਰ ਆਫ ਦੀ ਹਾਊਸ ਤੇ ਚੀਮੰਸਟਰ ਨੇ ਕਿ ਸਾਡੇ ਐਮਐਲਏ ਨੂੰ ਭਾਜਪਾ ਨੇ ਭਾਰਤੀ ਜਨਤਾ ਪਾਰਟੀ ਨੇ 25-25 ਕਰੋੜ ਰੁਪਈਆ ਆਫਰ ਕੀਤਾ ਪਾਰਟੀ ਬਦਲਣ ਵਾਸਤੇ ਡਿਫੈਕਸ਼ਨ ਕਰਾਉਣ ਵਾਸਤੇ ਬਿਜਲੈਸ ਛੀਫ ਦੇ ਕੋਲ ਹਰਪਾਲ ਸਿੰਘ ਚੀਮਾ ਅਮਨ ਰੋੜਾ ਜੀ ਸੀਤੇ ਲੁੰਗਰਾਲ ਤੇ ਕਈ ਹੋਰ ਐਮਐਲਏ ਨਾਲ ਲੈ ਕੇ ਜਾਂਦੇ ਬਿਆਨ ਦਿੰਦੇ ਨੇ ਐਫਆਈਆਰ ਦਰਜ ਹੁੰਦੀ ਹੈ ਉਸ ਸੀਤੇ ਲੁੰਗਰਾਲ ਦੇ ਬਿਆਨਾਂ ਤੇ ਐਫਆਈਆਰ ਦਰਜ ਹੋਈ ਭਾਜਪਾ ਦੇ ਖਿਲਾਫ ਤੇ ਉਹੀ ਭਾਜਪਾ ਸਾਲ ਬਾਅਦ ਉਸੇ ਕੈਂਡੀਡੇਟ ਨੂੰ ਆਪਣਾ ਸਿੰਬਲ ਦੇ ਕੇ ਆਪਣਾ ਕੈਂਡੀਡੇਟ ਲੈਣ ਦੀ ਮੈਂ ਪੁੱਛਣਾ ਚਾਹਨਾ ਸਾਰ ਨੂੰ ਪਹਿਲੇ ਭਾਜਪਾ ਦੀ ਲੀਡਰਸ਼ਿਪ ਨੂੰ ਵਿਸ਼ੇਸ਼ ਤੌਰ ਸੁਨੀਲ ਜਾਖੜ ਜੀ ਨੂੰ ਜਾਖੜ ਸਾਹਿਬ ਇਹ ਇਸ ਕਿਸਮ ਦੀ ਰਾਜਨੀਤੀ ਦੀ ਤੁਸੀਂ ਗੱਲ ਕੀਤੀ ਸੀ ਤੁਹਾਨੂੰ ਕੋਈ ਹੋਰ ਬੰਦਾ ਨਹੀਂ ਲੱਭਿਆ ਜਿਨ੍ਹਾਂ ਨੇ ਤੁਹਾਡੀ ਪਾਰਟੀ ਨੂੰ ਅਕਿਊਜ਼ ਕੀਤਾ 25-25 ਕਰੋੜ ਰੁਪਏ ਦੇਣ ਦਾ ਉਹੀ ਬੰਦਾ ਤੁਸੀਂ ਸਾਲ ਬਾਅਦ ਲੈਣਦੇ ਹੋ ਤੇ ਮੈਂ ਆਪ ਨੂੰ ਪੁੱਛਣਾ ਚਾਹੁੰਦਾ ਤੁਸੀਂ ਇਕੱਲੀ ਦਲ ਦਾ ਬੰਦਾ ਛੱਡ ਕੇ ਆਪਣਾ ਕੈਂਡੀਡੇਟ ਬਣਾ ਲੈਂਦੇ ਤੁਹਾਡਾ ਆਪਣਾ ਐਮਪੀ ਜਿਹੜਾ ਪਹਿਲੇ ਕਾਂਗਰਸ ਕੋ ਲੈ ਕੇ ਜਾਂਦੇ ਹੋ ਤੁਸੀਂ ਕਹਿੰਦੇ ਸੀ ਅਸੀਂ ਡਿਫੈਕਟਿਵ ਬੰਦੇ ਜਿਹੜੇ ਡਿਫੈਕਸ਼ਨ ਕਰਾ ਕੇ ਨਹੀਂ ਲੈ ਕੇ ਆਂਦੇ ਦੂਈ ਕਾਂਗਰਸੀ ਇੱਕ ਐਕਸਮੈਲ ਨੂੰ ਆਪਣੇ ਕੋਲੋਂ ਟਿਕਟ ਦੇ ਕੇ ਐਮਪੀ ਬਣਾਉਂਦੇ ਉਹ ਬੰਦਾ ਪਹਿਲੇ ਤੁਹਾਡੇ ਕੋਲੋਂ ਨਗਦ ਰਹਿਣ ਲੈਂਦਾ ਫਿਰ ਭਾਜਪਾ ਕੋ ਲੈ ਕੇ ਤਿੰਨ ਸਾਲਾਂ ਢਾਈਆਂ ਸਾਲਾਂ ਦੇ ਵਿੱਚ ਤਿੰਨ ਪਾਤੀਆਂ ਬਦਲ ਲੈਂਦਾ ਪਹਿਲੇ ਕਾਂਗਰਸ ਤੋਂ ਆਪ ਤੇ ਆਪ ਤੋਂ ਮੈਂ ਸਾਰੇ ਹਿੰਦੁਸਤਾਨ 'ਚ ਇੱਕ ਵਾਰ ਐਮਪੀ ਵੇਖਿਆ ਹੋਏਗਾ ਜਿਹੜਾ ਇੱਕ ਪਾਰਟੀ ਤੋਂ ਐਮਪੀ ਬਣਦਾ ਇੱਕ ਸਾਲ 'ਚ ਫਿਰ ਉਹ ਉਸੇ ਪਾਰਟੀ ਦਾ ਅਨਾਉਂਸਡ ਕੈਂਡੀਡੇਟ ਪਾਰਟੀ ਛੱਡਦਾ ਤੇ ਭਾਜਪਾ ਦਾ ਕੈਂਡੀਡੇਟ ਬਣ ਜਾਂਦਾ ਤੇ ਜਿਸ ਤਰ੍ਹਾਂ ਜਿਲੰਦਰ ਦੇ ਲੋਕਾਂ ਨੂੰ ਵੈਸਟ ਦੇ ਲੋਕਾਂ ਨੂੰ ਮੈਂ ਬਹੁਤ दिली ਮੁਬਾਰਕਬਾਦ ਪੇਸ਼ ਕਰੂੰਗਾ ਇਹ ਜਿਹੜੇ ਨੌਨ ਡਿਫੈਕਟਰ ਸੀ ਉਹਨਾਂ ਨੂੰ ਚੰਗੀ ਤਰ੍ਹਾਂ ਮਾਨਦਕ ਦੇ ਕੱਲੇ ਤੇ ਮੈਨੂੰ ਪੂਰ ਨਾਸ ਹੈ ਇਸ ਇਲੈਕਸ਼ਨ ਦੇ ਵਿੱਚ ਜਿਹੜੀ ਪਿੱਛੇ ਹੋ ਕੇ ਠੀਏ ਉਹਦੇ ਵਿੱਚ ਚੰਨੀਜੀ ਨੂੰ ਇੰਡੀਆ نیشنل ਕਾਂਗਰਸ ਦੇ ਕੈਂਡੀਡੇਟ ਨੂੰ 44000 ਵੋਟ ਜਿਲੰਦਰ ਵੈਸਟ ਚੋਂ ਪਈ ਭਾਜਪਾ ਨੂੰ ਪਈ ਹੈ 42000 ਆਪ ਨੂੰ ਪਈ 15 42 ਦੀ ਇਹਨਾਂ ਦੀ ਬਤੀ ਨਹੀਂ ਟੱਪਣੀ ਆਦ ਕੀ ਭਾਜਪਾ ਮੇਰੀ ਪੇਸ਼ਗੋਈ ਹੈ ਇੱਕ ਸਿੰਗਲ ਇਸ਼ੂ ਤੇ ਇਹਨਾਂ ਨੂੰ ਮੋਟਾ ਭਈਆ ਸੀ ਉਹ ਇਸ਼ੂ ਖਤਮ ਹੋ ਗਿਆ ਹੁਣ ਇਸ ਤੋਂ ਬਾਅਦ ਇਹ ਬੱਤੀਆਂ ਧੂਤੇ ਨਹੀਂ ਜਾਂਦੇ ਤੇ ਤੁਸੀਂ ਮੈਨੂੰ ਆਪੇ ਦੱਸੋ 15 ਦਾ ਤੋਂ ਕਿੱਥੋਂ ਤੱਕ ਵਧਾ ਪੈਣਗੇ ਤੇ ਮੈਂ ਇਹ ਵੀ ਪੁੱਛਣਾ ਚਾਹਨਾ ਭਗਵੰਤ ਮਾਨ ਜੀ ਜਿਸ ਕੈਂਡੀਡੇਟ ਨੂੰ ਤੁਸੀਂ ਟਿਕਟ ਐਤ ਕੀ ਦਿੱਤੀ ਹੈ ਉਹ ਭਗਤ ਜੀ ਨੂੰ ਲੋਕ ਵੋਟਾਂ ਕਿਸ ਤਰ੍ਹਾਂ ਪਾਣਗੇ ਭਗਤ ਜੀ ਦੇ ਆਪਣੇ ਪਿਤਾ ਜੀ ਜਿਹੜੇ ਨੇ ਉਹ ਭਾਜਪਾ ਦੇ ਵਿੱਚ ਨੇ ਜੇ ਉਹਨਾਂ ਨੂੰ ਫੇਰ ਤਾਂ ਨਹੀਂ ਆਪਣੇ ਮੁੰਡੇ ਤੇ ਤੇ ਬੈਸਟ ਦੇ ਲੋਕ ਕਿਸ ਤਰ੍ਹਾਂ ਨੂੰ ਵੋਟਾਂ ਪਾਣਗੇ ਚੂਨੀ ਲਾਲ ਜੀ ਭੱਜ-ਪੱਚ ਨੇ ਮੁੰਡਾ ਉਹਨਾਂ ਦਾ ਆਪਦੇ ਵਿੱਚ ਸਾਨੂੰ ਤੇ ਹੀ ਨਹੀਂ ਸਮਝ ਆ ਰਹੀ ਕਿ ਕਿਹੜਾ ਕਿੱਧਰ ਹੈ ਸਾਡੇ ਕੋ ਅਰੀਜਨਲ ਕੈਂਡੀਡੇਟਸ ਇੱਕ ਵਰਕਰ ਨੂੰ ਅਸੀਂ ਟਿਕਟ ਦਿੱਤੀ ਵੇਖੋ ਸਾਰੋਂ ਵੱਡੀ ਕਿਸੇ ਰਿਸ਼ਤੇਦਾਰੀ ਚ ਨਹੀਂ ਪਈ ਕੋਈ ਪਟਿਗਰੀ ਦੀ ਗੱਲ ਨਹੀਂ ਹੋਈ ਅਸੀਂ ਇੱਕ ਲੇਡੀ ਨੂੰ ਸਾਡੀ ਪੈਨੋਂ ਟਿਕਟ ਦਿੱਤੀ ਹੈ ਜਿਹੜੀ ਪੰਜ ਵਾਰ ਦੀ ਪਹਿਲੇ ਉਹਨਾਂ ਦੇ ਲੇਟ ਹਸਬੰਡ ਰਾਮ ਆਸਰਾ ਜੀ ਇੱਥੋਂ ਦੇ ਕਾਰਪੋਰੇਟਰ ਸਨ ਚਾਰ ਵਾਰ ਦੇ ਉਹਨੇ 25 ਸਾਲ ਤੋਂ ਲਗਾਤਾਰ ਆਪਣੇ ਏਰੀਆ ਦੀ ਇਮਾਨਦਾਰੀ ਨਾਲ ਉਹ ਸੇਵਾ ਕਰ ਰਹੇ ਨੇ ਇੱਕ ਲੇਡੀ ਨੂੰ ਦਿੱਤੀ ਟਿਕਟ ਤੇ ਤੁਹਾਡੇ ਸਾਹਮਣੇ ਆ ਬਾਕੀ ਤੇ ਤੁਹਾਨੂੰ ਇਹ ਵੇਖੋ ਕਾਲੀਦਾਲ ਨੇ ਜਿਹਨੂੰ ਦਿੱਤੀ ਉਹ ਖੁਦ ਹੀ ਤਰੋੜ ਵਿਛੋੜਾ ਕਰ ਲਿਓ ਤੇ ਉਹਨਾਂ ਨੂੰ ਡਿਸੋ ਨਹੀਂ ਕਰ ਗਏ ਨੇ ਤੋਂ ਇਸ ਟਾਈਮ ਦੇ ਉੱਤੇ ਮੈਂ ਸਮਝਣਾ ਕਿ ਜਿਲੰਦਰ ਵਸਤੇ ਮੇਰੇ ਵੀਰਾਂ ਨੂੰ ਪੈਣਾ ਨੂੰ ਮਾਤਾਵਾਂ ਨੂੰ ਮੈਂ ਇਹ ਗੁਜ਼ਾਰਿਸ਼ ਕਰੂੰਗਾ ਤਗੜੇ ਹੋ ਕੇ ਆਪਣੀ ਭੈਣ ਨੂੰ ਵੋਟਾਂ ਪਾ ਕੇ ਪੰਜੇ ਤੇ ਚੋਣ ਨਿਸ਼ਾਨ ਤੇ ਕਾਮਯਾਬ ਕਰੋ ਤੇ ਮੇਰੀ ਇੱਕ ਪੇਸ਼ گوئی ਹੋਰ ਸੁਣ ਲੋ ਇਲੈਕਸ਼ਨ ਮੁੱਕਦੇ ਇਹ ਭਗਵੰਤ ਮਾਨ ਗਿਆ ਇਹ ਤੇ ਇੱਥੇ ਘਰ ਕਹਿੰਦਾ ਮੈਂ ਦੋ ਦਿਨਾਂ ਚ ਆਇਆ ਕਰੂੰ ਇਹਨੇ ਇੱਥੇ ਆਣੇ ਸੀ ਇਹ ਤੇ ਜਿਹੜੇ ਘਰ ਤੇ ਉਹਦੇ ਚ ਨਹੀਂ ਰਹਿਣ ਜੋਗਾ ਰਹਿ ਜਾਣ ਟੂ ਹੀ ਇਜ਼ ਓਨ ਹਿਸ ਵੇ ਆਊ ਆਪਣੇ ਮਨ ਬੜਾ ਲਿਆ ਸਾਨੂੰ ਵੀ ਜਿਹੜੀ ਟਾਪ ਸੋਰਸਸ ਨੇ ਆਪ ਦੀਆਂ ਉਹ ਦੱਸ ਰਹੇ ਨੇ ਕਿ ਜਿੱਦਣ ਜਲੰਧਰ ਵੈਸਤਾ ਰਿਜ਼ਲਟ ਆਇਆ ਹਾਰ ਗਿਆ ਇਹਨਾਂ ਨੇ ਇਹਦਾ ਮੰਝਾ ਚੁੱਕ ਕੇ ਇਹਦਾ ਇਹਦੇ ਪਿੰਡ ਛੱਡਣਾਂ तो इन ही गल मैं कहना चाहना मैं अपने साथी साथ केजरी केजरीवाल को जो हाई कोर्ट द्वारा आदेश देने के बाद सीबीआई ने गिरफ्तार कर लिया उसके बारे में देखो कोर्ट के फैसले में मैं कोई उस पर टिप्पणी नहीं करना चाहूंगा कोर्ट जो है उस पर पूर्ण फेत है हर हिंदुस्तान की जमात का हमारे हर पोलिटिकल जमात को हर आदमी को जहाँ कोर्ट्स के इंटरफेरेंस है तो वहां तो हम कोई अपनी दलील अपील पेश नहीं करना चाहते कोर्ट वी हैव कंप्लीट फेथ इन द कोर्ट्स ऑफ इंडिया दे आर इंडिपेंडेंट कोर्ट्स तो जो उनका फैसला उस पर मैं कोई टिप्पणी बाय कल लोकसभा स्पीकर ने जो राजकुमार छबेवाल है जो एमपी बने उनको कहा है कि आप डिप्टी स्पीकर का कानून सीख के आइए डिप्टी स्पीकर को स्पीकर लेकर उन्होंने कल कहा था जो लोकसभा के स्पीकर को तो लोकसभा के स्पीकर ने उन्हें नसीहत दी कि आप पहले डिप्टी स्पीकर का, का कानून जो पढ़ के आइए ਇਸ ਕਾਰਗਰਮ ਨੂੰ ਜਾਰੀ। ਬਾਇਰਸ ਤੋਂ ਸਪੋਰਟਸ ਯੂਨੀਵਰਸਿਟੀ ਦਾ ਜ਼ਿਕਰ ਹੋਇਆ ਸੀਗਾ ਵਾਅਦਾ ਕੀਤਾ ਸੀਗਾ ਸਰਕਾਰ ਤੋਂ ਉਹਨਾਂ ਦਾ। ਇੱਕੋ ਮੈਂ ਪੁੱਛਣਾ ਚਾਹੁੰਦਾ। ਉਹ ਜ਼ਿਆਦਾ ਨਹੀਂ ਹੋਇਆ ਗਰਾਊਂਡ ਤੇ ਆ ਗਏ ਹੁਣ। ਮੈਂ ਭਗਵੰਤ ਮਾਨ ਨੂੰ ਪਹਿਲੇ ਪੁੱਛਣਾ ਚਾਹੁੰਦਾ ਭਗਵੰਤ ਜੀ 21 April 2023 ਨੂੰ ਜਲੰਧਰ ਵਿੱਚ ਚੌਧਰੀ ਸੰਤੋਖ ਸਿੰਘ ਉਹਨਾਂ ਦੀ ਮੌਤ ਤੋਂ ਬਾਅਦ ਜਿਹੜੀ ਬਾਈ ਇਲੈਕਸ਼ਨ ਹੋਈ ਸੀ। ਤੁਸੀਂ ਵਾਅਦਾ ਕੀਤਾ ਸੀ ਕੇਜਰੀਵਾਲ ਸਾਹਿਬ ਤੇ ਤੁਸੀਂ ਅਸੀਂ ਸਪੋਰਟਸ ਦੀ ਯੂਨੀਵਰਸਿਟੀ ਦੇਵਾਂਗੇ। ਇੱਕ ਪੀਜੀਆਈ ਵਰਗਾ ਇੱਥੇ ਇੰਸਟੀਚਿਊਟ ਲੈ ਕੇ ਆਵਾਂਗੇ। ਇੱਕ ਜਿਹੜਾ ਕਪੂਰਥਲਾ ਰੋਡ ਤੇ ਬਰੀਆਨਾ ਪਿੰਡ ਉਹਦੇ ਵਿੱਚ ਜਿਹੜਾ ਡੰਪ ਹੈ ਇਹ ਅਸੀਂ ਚੁੱਕਾਂਗੇ ਜੋ ਗੰਦਗੀ ਦਾ ਕੰਮ ਹੈ ਜਿਲੰਦਰ ਚੋਂ ਸਾਫ਼ ਕਰਾਂਗੇ ਇੰਡਸਟਰੀਅਲ ਏਰੀਆਜ਼ ਨੂੰ ਅਸੀਂ ਉਥੇ ਪੁਲਿਸ ਵੀ ਮੁਹੱਈਆ ਕਰਾਵਾਂਗੇ ਅਸੀਂ ਸੜਕਾਂ ਵੀ ਬਣਾਵਾਂਗੇ ਅਸੀਂ ਲਾਈਟਿੰਗ ਦਾ ਪ੍ਰਬੰਧ ਵੀ ਇੰਡਸਟਰੀਅਲ ਏਰੀਆਸ ਤੇ ਕਰਾਂਗੇ ਅਸੀਂ ਸੀਵਰੇਜ ਦਾ ਵੀ ਕਰਾਂ ਹਰ ਪਾਸੇ ਤੁਸੀਂ ਫੇਲੋ ਨਾ ਤੁਸੀਂ ਔਰਤਾਂ ਨਾਲ ਸਾਡੀਆਂ ਭੈਣਾਂ ਨਾਲ ਜਿਹੜਾ ਵਾਅਦਾ ਕੀਤਾ ਸੀ ਕਿ 18 ਸਾਲ ਤੋਂ ਉਮਰ ਤੋਂ ਵੱਧ ਨੂੰ 1000 ਰੁਪਿਆ ਦਵਾਂਗੇ ਇੱਕ ਵੀ ਇਹੋ ਜਿਹਾ ਕੋਈ ਫੈਸਲਾ ਨਹੀਂ ਤੁਹਾਡਾ ਜਿਹੜਾ ਤੁਸੀਂ ਆਪਣੀ ਗਾਰੰਟੀ ਪੂਰੀ ਕਰ ਸਕੋ ਲੋਕ ਤੁਹਾਨੂੰ ਵੋਟਾਂ ਕਿਉਂ ਪਾਣਗੇ ਤੇ ਤੁਸੀਂ ਸ਼ਹਿਰ ਤੋਂ ਬਾਹਰ ਆ ਕੇ ਮਕਾਨ ਲੈ ਲਿਆ ਤੁਹਾਨੂੰ ਲੱਭਣ ਕੌਣ ਜਾਏਗਾ ਲੱਭ ਰੇ ਨਹੀਂ ਸੋ ਜਿਲੰਦਰ ਦੇ ਲੋਕਾਂ ਵਾਸਤੇ ਬਹੁਤ ਭਾਰੀ ਟ੍ਰੈਫਿਕ ਦੀ ਜਿਹੜੀ ਹੈ ਇੱਕ ਪ੍ਰੋਬਲਮ ਟੀ ਮਿਨਿਸਟਰ ਜਿੱਥੇ ਜ਼ਿਆਦਾ ਟ੍ਰੈਫਿਕ ਜਾਮ ਹੁੰਦੇ ਨੇ ਡੀਨ ਲੇਨ ਨੂੰ ਕੁਝ ਨਹੀਂ ਸ਼ਹਿਰ ਦਾ ਵੀ ਨੁਕਸਾਨ ਕਰ ਰਹੇ ਤੇ ਜਿਲੰਦਰ ਨੂੰ ਵੀ ਪਰੇਸ਼ਾਨ ਬਾਈਸਰ ਉਹੀ ਵਾਦੇ ਹੁਣ ਦੁਬਾਰਾ ਕੀਤੇਗੇ ਸਟ੍ਰੀਟ ਲਾਈਟਾਂ ਦਾ ਵਾਇਰ ਦਾ ਰੋਡਸ ਦਾ ਕੀ ਲੱਗਦਾ ਕਿ ਮੈਂ ਤੇ ਇੰਨੀ ਗੱਲ ਹੀ ਤੁਹਾਨੂੰ ਕਹਿ ਸਕਦੇ ਇਹਨਾਂ ਦੀ ਆਪਣੀ ਟਿਊਬ ਲਾਈਟ ਬੰਦ ਹੋਣ ਵਾਲੀ ਇਹਨਾਂ ਨੇ ਕਿਹਾ ਦੀ ਲਾਈਟ ਕਿਥੋਂ ਜਗਾਣੀ ਉਹਨੂੰ ਲੈ ਕੇ ਬਾਜਾ ਸਾਹਿਬ ਇਲਜ਼ਾਮ ਲਗਾਉਂਦੇ ਹਰਜੋਤ ਮੈਂ ਸੁਣਨ ਦੇ ਗੱਲ ਕਾਨਫਰੰਸ ਵੀ ਕੀਤੀ ਹੈ ਕਿ ਮੈਡਮ ਜੇਦੋ ਖੁਦ ਕਾਉਂਸਲਰ ਰਹੇ ਹੈ ਜਦੋਂ ਖੁਦ ਸੀਨੀਅਰ ਡਿਪਟੀ ਮੇਅਰ ਰਹੇ ਹੈ ਡੰਪ ਦਾ ਕੁਝ ਕਰਾ ਦੇ ਕਹਿੰਦੇ ਕਿ 760 ਕਰੋੜ ਰੁਪਏ ਦਾ ਕਪਲਾ ਹੋਇਆ ਉਹਦਾ ਸਾਹਬ ਕਿਸ ਸਮਾਰਟ ਸਿਟੀ ਤੋਂ ਹੈ ਸਮਾਰਟ ਸਿਟੀ ਵੱਲੋਂ ਇਹ ਦੱਸੋ ਟਾਈ ਸਾ ਲੈਣ ਨੂੰ ਗਵਰਨਮੈਂਟ ਚੋਗੇ ਤੇ ਜੇ ਕਪਲਾ ਹੋਇਆ ਸੀ ਤੇ ਜਿੱਥੇ ਬਾਕੀ ਇਨਕੁਆਰੀਆਂ ਕਰਾਈਆਂ ਜੀ ਇਹ ਵੀ ਕਰਾ ਲੈਣੀ ਇਹ ਹਰਜੋਤ ਬੈਨ ਜੀ ਨੂੰ ਹੁਣ ਚੇਤੇ ਆਇਆ ਹੈ ਜੀ ਜਦੋਂ ਸਾਰਾ ਕੰਮ ਹਾਰ ਗਏ ਹੋ ਤੁਸੀਂ 92 ਤੋਂ ਬੱਤੀਆਂ ਤੇ ਆ ਗਏ ਤੁਸੀਂ 13 ਤੋਂ ਤਿੰਨਾ ਤੇ ਆ ਗਏ ਪਾਰਲੀਮੈਂਟ ਦੇ ਸੀਟਾਂ ਤੇ ਤੁਹਾਡਾ ਚੀਫ ਮਿਨਿਸਟਰ ਜਾਣ ਵਾਲਾ ਤੇ ਬੈਂਸ ਦਾ ਵੀ ਹਾਲ ਉਹੀ ਹੋਣਾ ਜੋ ਭਗਵੰਦਾ ਹੋਣਾ ਹੁਣ ਤੁਹਾਨੂੰ ਲੋਕਾਂ ਤੇ ਵੇਖੋ ਇਹ ਗਵਰਨਮੈਂਟ ਚੋ 2.5 ਸਾਲ ਬਾਅਦ ਤੁਸੀਂ ਦੂਜਿਆਂ ਨੂੰ ਅਕਿਊਜ਼ ਕਰੋ ਇੱਕ ਕੌਂਸਲਰ ਡੰਪ ਇੱਕ ਇੱਕ ਕੌਂਸਲਰ ਜਿਹੜਾ ਉਹ ਡੰਪ ਨੂੰ ਮੂਵ ਕਰਾ ਸਕਦਾ ਇਹ ਤੇ ਗਵਰਨਮੈਂਟ ਦੇ ਲੈਵਲ ਤੇ ਚੀਜ਼ਾਂ ਹੁੰਦੀਆਂ ਨੇ ਜੇ 2.5 ਸਾਲਾਂ ਚ ਆਪ ਨਹੀਂ ਕਰਾ ਸਕੀ ਕਿ ਸੁਰੇ ਦੇ ਕਾਰਦੀ ਇਕੱਲੇ ਜਸਟ ਐਸ ਅ ਕਾਉਂਸਲਰ ਮੂਵ ਕਰਾ ਸਕਦੇ ðiis decisions are taken at the chief minister's level ਇੱਕ ਡੰਪ ਨੂੰ ਮੂਵ ਕਰਨਾ ਨਵੀਂ ਜਗ੍ਹਾ ਜਗਾ ਐਕਵਾਇਰ ਕਰਨੀ ਹੈ ਸਾਰਾ ਕੁਝ ਕਰ ਰਹੇ ਤੇ ਮੇਜਰ ਪ੍ਰੋਜੈਕਟ ਹੈ ði it cannot be done at the level of a police a municipal councillor ਬਾਜਪਾ ਜੀ ਕਿਉਂਕਿ ਹਿਮਾਚਲ ਦੇ ਵਿੱਚ ਹੈ ਨਾ ਰੋਜ਼ ਵੀਡੀਓ ਸਾਹਮਣੇ ਆ ਰਹੀ ਹੈ ਪੰਜਾਬ ਦੇ ਲੋਕਾਂ ਦੇ ਨਾਲ ਉੱਥੇ ਬਿੱਤਰਾਂ ਕੀਤਾ ਜਾ ਰਿਹਾ ਹੈ ਦੁਰਵਿਵਹਾਰ ਕੀਤਾ ਜਾ ਰਿਹਾ ਹੈ ਹੈ ਕਿ ਚੰਨੀ ਸਾਹਿਬ ਨੇ ਕਿਹਾ ਕਿ ਜਿਹੜੇ ਮੁੱਖ ਮੰਤਰੀ ਸੁਖੂ ਹੈ ਉਹਨਾਂ ਨਾਲ ਗੱਲਬਾਤ ਕੀਤੀ ਲੇਕਿਨ ਨਾ ਕੋਈ ਸਟ੍ਰਿਕ ਐਕਸ਼ਨ ਕਰਦੇ ਨਜ਼ਰ ਆ ਰਹੇ ਕੱਲ ਆਮ ਆਦਮੀ ਪਾਰਟੀ ਨੇ ਵੀ ਸਵਾਲ ਚੁੱਕੇ ਆ ਆਮ ਆਦਮੀ ਤੇ ਤਾਂ ਚੁੱਕੇ ਨੇ ਇੱਥੇ ਨਾ ਕੁਝ ਹੁੰਦਾ ਪੰਜਾਬ ਦੇ ਵਿੱਚ ਰੋਜ਼ ਵਿਤਕਰੇ ਪੰਜਾਬੀਆਂ ਨਾਲ ਹੋ ਰਹੇ ਨੇ ਨੌਜਵਾਨ ਬੱਚੇ ਸਾਡੇ ਘਰਾਂ ਦੇ ਵਿੱਚੋਂ ਨਸ਼ੇ ਨਾਲ ਮਾਰੇ ਜਾ ਰਹੇ ਨੇ ਸਾਰਿਆਂ ਨੂੰ ਵੱਡਾ ਮੁੱਦਾ ਜਿਲੰਧਰ ਵਾਸਤੇ ਇਹੀ ਹੈ ਨਸ਼ੇ ਦਾ ਮੁੱਦਾ ਹੈ ਉਹ ਤੇ ਇਹਨਾਂ ਕੋ ਸਮਿਆਂ ਨਹੀਂ ਜਾ ਰਿਹਾ ਅਸੀਂ ਕੰਡਮ ਕਰ ਰਹੇ ਆ ਜੋ ਕੁਝ ਵੀ ਹਿਮਾਚਲ ਚ ਹੋਇਆ ਚੰਨੀ ਜੀ ਨੇ ਵੀ ਸੁਖੂ ਜੀ ਨਾਲ ਗੱਲ ਕੀਤੀ ਮੈਂ ਵੀ ਕੀਤੀ ਐਫ ਆਈ ਆਰਸ ਦਰਜ ਕੀਤੀਆਂ ਗਈਆਂ ਨੇ ਐਂਡ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹਨਾ ਜਿਹੜੀਆਂ ਬੀ ਜੀ ਪੀ ਦੀਆਂ ਏਜੰਸੀਜ਼ ਨੇ ਇਸ ਕਿਸਮ ਦਾ ਮਾਹੌਲ ਦੇਸ਼ 'ਚ ਬਣਾਉਣ ਵਾਸਤੇ ਪੰਜਾਬੀਆਂ ਦੇ ਖਿਲਾਫ ਵਿਸ਼ੇਸ਼ ਤੌਰ ਤੇ ਇੱਕ ਨਮਾਇਆ ਰੋਲ ਕੀਤਾ ਥੈਂਕ ਯੂ